ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਇੱਕ ਵਿਦਵਾਨ ਪੰਡਤ ਮਿਥਿਆ ਨੰਦ ਆਇਆ। ਉਹ ਕਹਿਣ ਲੱਗਾ, ਮਹਾਰਾਜ, ਮੈਂ ਤੁਹਾਡੇ ਇੱਥੇ ਕਥਾ ਕਰਨਾ ਚਾਹੁੰਦਾ ਹਾਂ ਪੁਰਾਣਾਂ ਦੀ, ਜੇ ਆਪ ਜੀ ਦੀ ਆਗਿਆ ਹੋਵੇ। ਤੇ ਮਹਾਰਾਜ ਕਹਿੰਦੇ, ਪੰਡਤ ਜੀ, ਜੀ ਸਦਕੇ ਕਰੋ। ਕਹਿੰਦੇ ਪੰਡਤ ਨੇ ਕਥਾ ਆਰੰਭ ਕੀਤੀ। ਜਦੋਂ ਉਹਨੇ ਪਹਿਲਾ ਬੋਲ ਕਿਹਾ ਕਥਾ ਆਰੰਭ ਦੇ ਵਿੱਚ, ਕਹਿੰਦਾ, ਮਰਨ ਤੋਂ ਬਾਅਦ ਜੀਵ ਆਤਮਾ ਨੂੰ ਆਪਣੇ ਮੁਕਾਮ ਤੇ ਪਹੁੰਚਣ ਤੇ ਤਕਰੀਬਨ 365 ਦਿਨ ਲੱਗਦੇ ਆ, ਇੱਕ ਸਾਲ ਲੱਗਦਾ ਜੀਵ ਆਤਮਾ ਨੂੰ ਪਹੁੰਚਣ ਤੇ ਪਰਲੋਕ ਵਿੱਚ। ਤੇ ਇੱਕ ਗੁਰੂ ਕਾ ਸਿੱਖ ਵਿੱਚੋਂ ਬੋਲ ਪਿਆ, ਕਹਿਣ ਲੱਗਾ, ਪੰਡਤ ਜੀ ਰੁਕੋ। ਪੰਡਤ ਜੀ ਕਹਿੰਦੇ, ਕਿਉਂ? ਕਹਿਣ ਲੱਗੇ, ਤੁਸੀਂ ਕਹਿੰਦੇ ਹੋ 365 ਦਿਨ ਲੱਗਦੇ ਨੇ ਮੁਕਾਮ ਤੇ ਪਹੁੰਚਣ ਲਈ, ਪਰ ਮੈਂ ਇਹ ਕਹਿੰਦਾ ਹਾਂ ਕਿ ਜੇ ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ, ਤੇ ਮੈਂ ਚਾਰ ਪਹਿਰਾਂ ਦੇ ਵਿੱਚ ਇਹ ਸਫ਼ਰ ਤੈਅ ਕਰ ਸਕਦਾ ਹਾਂ। ਉਸ ਤੋਂ ਬਾਅਦ ਦੂਸਰਾ ਸਿੱਖ ਬੋਲਿਆ, ਕਹਿਣ ਲੱਗਾ, ਪੰਡਤ ਜੀ, ਇਹ ਤਾਂ ਚਾਰ ਪਹਿਰਾਂ ਦੀ ਗੱਲ ਕਰਦੇ ਨੇ, ਜੇ ਗੁਰੂ ਸਾਹਿਬ ਮਿਹਰ ਕਰਨ ਮੈਂ ਇੱਕ ਪਹਿਰ ਦੇ ਵਿੱਚ ਇਹ ਸਫ਼ਰ ਤੈਅ ਕਰ ਸਕਦਾ ਹਾਂ ਪਰਲੋਕ ਦਾ। ਤੀਸਰਾ ਸਿੱਖ ਬੋਲਿਆ, ਕਹਿਣ ਲੱਗਾ, ਇੱਕ ਪਹਿਰ ਤਾਂ ਬਹੁਤ ਜ਼ਿਆਦਾ ਹੈ, ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੱਲ ਕਹਿੰਦਾ ਹਾਂ, ਜੇ ਗੁਰੂ ਸਾਹਿਬ ਮਿਹਰ ਕਰਨ ਤੇ ਮੈਂ ਇੱਕ ਨਿਮਖ ਦੇ ਵਿੱਚ ਇਹ ਸਫ਼ਰ ਤੈਅ ਕਰ ਸਕਦਾ। ਪੰਡਤ ਹੈਰਾਨ ਰਹਿ ਗਿਆ। ਪੰਡਤ ਕਹਿਣ ਲੱਗਾ, ਮਹਾਰਾਜ, ਮੈਂ ਕਥਾ ਕਰਦਾ, ਇਹ ਟੋਕੀ ਜਾਂਦੇ ਨੇ। ਤੇ ਫਿਰ ਉਹ ਸਿੱਖ ਕਹਿਣ ਲੱਗੇ, ਸਾਡੇ ਵਿਦਵਾਨ ਨੇ ਭਾਈ ਗੁਰਦਾਸ ਜੀ, ਇਹਨਾਂ ਨੂੰ ਪੁੱਛ ਲਓ। ਭਾਈ ਗੁਰਦਾਸ ਜੀ ਨੂੰ ਪੁੱਛਿਆ ਗਿਆ ਤੇ ਭਾਈ ਗੁਰਦਾਸ ਜੀ ਕਹਿੰਦੇ, ਬਿਲਕੁਲ 365 ਦਿਨ ਲੱਗਦੇ ਨੇ, ਪੰਡਤ ਦੀ ਗੱਲ ਸਹੀ ਹੈ। ਉਹ ਸਿੱਖ ਹੈਰਾਨ ਰਹਿ ਗਏ ਕਿ ਭਾਈ ਗੁਰਦਾਸ ਜੀ ਨੇ ਵੀ ਇਹ ਕਹਿ ਦਿੱਤਾ ਹੈ ਕਿ 365 ਦਿਨ ਲੱਗਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਨੇ, ਇਹ 365 ਦਿਨ ਪੰਡਤ ਜੀ ਤੁਹਾਡੇ ਲਈ ਲੱਗਦੇ ਨੇ, ਗੁਰਸਿੱਖਾਂ ਲਈ ਨਹੀਂ, ਕਿਉਂਕਿ ਜਿਹੜੇ ਰਸਤੇ ਦੀ ਤੁਸੀਂ ਗੱਲ ਕਰਦੇ ਹੋ ਉਸ ਰਸਤੇ ਗੁਰਸਿੱਖ ਨੂੰ ਜਾਣਾ ਹੀ ਨਹੀਂ ਪੈਂਦਾ। ਗੁਰਬਾਣੀ ਦਾ ਫਰਮਾਨ ਹੈ, ਜਿਹ ਪੈਂਡੈ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ, ਸਤਿਗੁਰ ਪੂਰੈ ਸਾਚ ਕਹਿਆ। ਮਹਾਰਾਜ ਉਸ ਰਸਤੇ ਜਾਣ ਹੀ ਨਹੀਂ ਦਿੰਦੇ ਜਿਸ ਰਸਤੇ ਜਮ ਦੂਤ ਲੁੱਟ ਲੈਂਦੇ ਆ। ਗੁਰੂ ਕੇ ਸਿੱਖ ਨੂੰ ਗੁਰੂ ਤੇ ਇੰਨਾ ਵਿਸ਼ਵਾਸ ਹੈ, ਇੰਨਾ ਨਿਸ਼ਚਾ ਹੈ ਕਿ ਗੁਰੂ ਕਾ ਸਿੱਖ ਨਿਮਖ ਦੇ ਵਿੱਚ ਪਰਲੋਕ ਪਹੁੰਚ ਸਕਦਾ ਹੈ, ਆਪਣੀ ਮੰਜ਼ਿਲ ਤੇ ਪਹੁੰਚ ਸਕਦਾ ਹੈ। ਇੱਕ ਨਿਮਖ ਦੇ ਵਿੱਚ ਗੁਰੂ ਕਾ ਸਿੱਖ ਜਿਹੜਾ ਹੈ, ਉਹ ਰਸਤਾ ਤੈਅ ਕਰ ਲੈਂਦਾ ਹੈ ਜੀਵਨ ਦੀ ਸਮਾਪਤੀ ਤੋਂ ਬਾਅਦ। ਗੁਰੂ ਕੇ ਸਿੱਖ ਨੂੰ ਗੁਰੂ ਤੇ ਭਰੋਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।